ਕਿ ਨਵੀਆਂ ਸਹੂਲਤਾਂ ਆਉਣ ਨਾਲ ਕਾਰਾਂ, ਸਕੂਟਰ, ਸਾਡੀ ਜਿਹੜੀ ਫਿਜ਼ੀਕਲ ਐਕਟੀਵਿਟੀ ਘਟ ਗਈ ਹੈ। ਪਹਿਲਾਂ ਸੀਗਾ ਕਿ ਅਸੀਂ ਖੇਤਾਂ 'ਚ ਕੰਮ ਕਰਦੇ ਸੀ, ਅਸੀਂ ਤਗੜੇ ਸੀ ਤੇ ਪੰਜਾਬ ਜਿਹੜਾ ਉਹ ਮਸ਼ਹੂਰ ਸੀਗਾ ਹਿੰਦੁਸਤਾਨ ਦੇ ਵਿੱਚ, ਸਾਰੇ ਦੁਨੀਆ 'ਚ ਮਸ਼ਹੂਰ ਸੀਗਾ ਕਿ ਪੰਜਾਬੀ ਬਹੁਤ ਸਿਹਤਮੰਦ ਨੇ। ਮੈਂ ਇੱਥੇ ਦਾਅਵੇ ਨਾਲ ਕਹਿ ਸਕਦਾ, ਕਿਸੇ ਪਿੰਡ ਦੇ ਤੁਸੀਂ ਟੈਸਟ ਕਰਾ ਲਓ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਤੇ ਅੱਧ ਤੋਂ ਜ਼ਿਆਦਾ ਜਿਹੜੇ ਨੇ ਉਹ ਉਹਨਾਂ ਦੇ ਟੈਸਟ ਸਹੀ ਨਹੀਂ ਆਉਣਗੇ। ਸਿਹਤ ਪੱਖੋਂ ਉਹ ਬਹੁਤ ਜ਼ਿਆਦਾ ਸਮਝ ਲਓ ਉਹਨਾਂ ਦੀ ਬਾਡੀ 'ਚ ਨੁਕਸ ਆਉਣਗੇ। ਜਿਹੜਾ ਯੂਥ ਹੈ ਉਹ ਵੀ ਗਰਾਊਂਡਾਂ 'ਚ ਜਾਣਾ ਭੁੱਲ ਗਿਆ ਔਰ ਨਹੀਂ ਜਾ ਰਿਹਾ, ਐਕਸਰਸਾਈਜ਼ ਨਹੀਂ ਕਰਦਾ, ਗਰਾਊਂਡਾਂ ਹੈ ਵੀ ਨਹੀਂ ਹੈ, ਤੇ ਉਹਦੇ ਨਾਲ ਕੀ ਉਹ ਮੋਬਾਈਲ ਤੇ ਲੱਗੇ ਰਹੇ, ਜਿਹਦੇ ਨਾਲ ਲੱਗਦੇ ਲੱਗੇ ਰਹਿੰਦੇ ਆ, ਜਿਹਦੇ ਨਾਲ ਅਨੇਕਾਂ ਬਿਮਾਰੀਆਂ ਜਿਹੜੀਆਂ ਨੇ ਉਹ ਪੈਦਾ ਹੋ ਰਹੀਆਂ ਨੇ।
ਹਲਕਾ ਸੁਲਤਾਨਪੁਰ ਲੋਧੀ 'ਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਅੰਤਰਰਾਸ਼ਟਰੀ ਖਿਡਾਰੀ ਸੱਜਣ ਸਿੰਘ ਚੀਮਾ ਵੱਲੋਂ ਤੰਦਰੁਸਤ ਪਿੰਡ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੀ ਸ਼ੁਰੂਆਤ ਅੱਜ ਪਿੰਡ ਦਬੂਲੀਆਂ ਤੋਂ ਸ਼ੁਰੂ ਕੀਤੀ ਗਈ ਹੈ ਅਤੇ ਇਸ ਦੌਰਾਨ ਮੈਰਾਥਨ ਦੌੜ ਆਯੋਜਨ ਵੀ ਕੀਤਾ ਗਿਆ। ਇਹ ਮੈਰਾਥਨ ਦੌੜ ਪਿੰਡ ਦਬੂਲੀਆ ਤੋਂ ਸ਼ੁਰੂ ਹੋ ਕੇ KAPURTHALA ਵਿਖੇ ਸੰਪੰਨ ਹੋਵੇਗੀ, ਜਿਸ ਵਿੱਚ ਬੱਚੇ, ਬਜ਼ੁਰਗ, ਨੌਜਵਾਨ ਖਿਡਾਰੀ, ਮਹਿਲਾਵਾਂ ਵੀ ਭਾਗ ਲੈ ਰਹੀਆਂ ਨੇ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਨੇ ਕਿਹਾ ਕਿ ਮੇਰੀ ਸੋਚ ਹੈ ਕਿ ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਖੇਡਾਂ ਵੱਲ ਜੁੜੇ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਤੰਦਰੁਸਤ ਪਿੰਡ ਮੁਹਿੰਮ ਦੇ ਤਹਿਤ ਹੋਰ ਪਿੰਡਾਂ 'ਚ ਵੀ ਮੈਰਾਥਨ ਦੌੜਾਂ ਦਾ ਆਯੋਜਿਤ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਦੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਪ੍ਰੇਰਿਤ ਕੀਤਾ। ਇੱਥੇ ਵਰਣਨਯੋਗ ਹੈ ਕਿ ਪਿੰਡ ਦਬੂਲੀਆ ਨੇ ਛੇ ਅੰਤਰਰਾਸ਼ਟਰੀ ਤੇ ਸੈਂਕੜੇ ਰਾਸ਼ਟਰੀ ਪੱਧਰ ਤੇ ਖਿਡਾਰੀ ਦੇਸ਼ ਨੂੰ ਦਿੱਤੇ। ਉਹਨਾਂ ਲੋਕਾਂ ਨੂੰ ਤੇ ਵਿਸ਼ੇਸ਼ ਕਰਕੇ ਨੌਜਵਾਨਾਂ ਨੂੰ ਸੱਦਾ ਦਿੱਤਾ ਕਿ ਉਹ ਇਸ ਮੁਹਿੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤਾਂ ਜੋ ਸਿਹਤਮੰਦ ਸਮਾਜ ਦੀ ਸਿਰਜਣਾ 'ਚ ਹਿੱਸਾ ਪਾਇਆ ਜਾ ਸਕੇ। ਇਸ ਮੌਕੇ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਦੇਖੋ, ਅੱਜ ਦੀ ਡੇਟ ਦੇ ਵਿੱਚ ਪੰਜਾਬ ਸਿਹਤ ਪੱਖੋਂ ਬਹੁਤ ਪਿਛੜ ਗਿਆ। ਮੈਂ ਇੱਥੇ ਦਾਅਵੇ ਨਾਲ ਕਹਿ ਸਕਦਾ, ਕਿਸੇ ਪਿੰਡ ਦੇ ਤੁਸੀਂ ਟੈਸਟ ਕਰਾ ਲਓ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਤੇ ਅੱਧ ਤੋਂ ਜ਼ਿਆਦਾ ਜਿਹੜੇ ਨੇ ਉਹ ਉਹਨਾਂ ਦੇ ਟੈਸਟ ਸਹੀ ਨਹੀਂ ਆਉਣਗੇ। ਸਿਹਤ ਪੱਖੋਂ ਉਹ ਬਹੁਤ ਜ਼ਿਆਦਾ ਸਮਝ ਲਓ ਉਹਨਾਂ ਦੀ ਬਾਡੀ 'ਚ ਨੁਕਸ ਆਉਣਗੇ। ਕਾਰਨ ਕੀ ਹੈ ਕਿ ਨਵੀਆਂ ਸਹੂਲਤਾਂ ਆਉਣ ਨਾਲ ਕਾਰਾਂ, ਸਕੂਟਰ, ਸਾਡੀ ਜਿਹੜੀ ਫਿਜ਼ੀਕਲ ਐਕਟੀਵਿਟੀ ਘਟ ਗਈ ਹੈ। ਪਹਿਲਾਂ ਸੀਗਾ ਕਿ ਅਸੀਂ ਖੇਤਾਂ 'ਚ ਕੰਮ ਕਰਦੇ ਸੀ, ਅਸੀਂ ਤਗੜੇ ਸੀ ਤੇ ਪੰਜਾਬ ਜਿਹੜਾ ਉਹ ਮਸ਼ਹੂਰ ਸੀਗਾ ਹਿੰਦੁਸਤਾਨ ਦੇ ਵਿੱਚ, ਸਾਰੇ ਦੁਨੀਆ 'ਚ ਮਸ਼ਹੂਰ ਸੀਗਾ ਕਿ ਪੰਜਾਬੀ ਬਹੁਤ ਸਿਹਤਮੰਦ ਨੇ। ਪਰ ਇਹ ਚੀਜ਼ਾਂ ਆਉਣ ਨਾਲ ਟਰੈਕਟਰ ਨੇ ਹਰ ਚੀਜ਼ ਸੁਖਾਲੀ ਹੋਣ ਕਰਕੇ ਸਾਡੀ ਖੁਰਾਕ ਤੇ ਉੱਦਾਂ ਦੀ ਰਹੀ, ਪਰ ਅਸੀਂ ਜਿਹੜਾ ਉਹ ਫਿਜ਼ੀਕਲ ਐਕਟੀਵਿਟੀ ਨਾ ਹੋਣ ਕਰਕੇ ਅੱਜ ਬਹੁਤ ਬਿਮਾਰੀਆਂ ਦਾ ਸ਼ਿਕਾਰ ਹੈ। ਦੂਸਰਾ ਜਿਹੜਾ ਯੂਥ ਹੈ ਉਹ ਵੀ ਗਰਾਊਂਡਾਂ 'ਚ ਜਾਣਾ ਭੁੱਲ ਗਿਆ ਔਰ ਨਹੀਂ ਜਾ ਰਿਹਾ, ਐਕਸਰਸਾਈਜ਼ ਨਹੀਂ ਕਰਦਾ, ਗਰਾਊਂਡਾਂ ਹੈ ਵੀ ਨਹੀਂ ਹੈ, ਤੇ ਉਹਦੇ ਨਾਲ ਕੀ ਉਹ ਮੋਬਾਈਲ ਤੇ ਲੱਗੇ ਰਹੇ, ਜਿਹਦੇ ਨਾਲ ਲੱਗਦੇ ਲੱਗੇ ਰਹਿੰਦੇ ਆ, ਜਿਹਦੇ ਨਾਲ ਅਨੇਕਾਂ ਬਿਮਾਰੀਆਂ ਜਿਹੜੀਆਂ ਨੇ ਉਹ ਪੈਦਾ ਹੋ ਰਹੀਆਂ ਨੇ ਤੇ ਬੱਚੇ ਜਿਹੜੇ ਮਿਸਗਾਈਡ ਹੋ ਕੇ ਨਸ਼ਿਆਂ ਵੱਲ ਜਾ ਰਹੇ ਨੇ। ਸੋ ਮੇਰਾ ਇੱਥੇ ਮਿਸ਼ਨ ਹੀ ਹੈ ਕਿ ਅਸੀਂ ਤੰਦਰੁਸਤ ਬਣਾਉਣ ਲਈ, ਖੇਡਾਂ 'ਚ ਬੱਚਿਆਂ ਨੂੰ ਪਾਉਣ ਲਈ, ਉਹਨਾਂ ਨੂੰ ਚੰਗੇ ਸਿਟੀਜ਼ਨ ਬਣਾਉਣ ਲਈ, ਤਾਂ ਕਿ ਪੰਜਾਬ ਦੀ ਸ਼ਾਨ ਬਹਾਲ ਹੋ ਸਕੇ ਤੇ ਨਸ਼ਿਆਂ ਤੋਂ ਨਿਜਾਤ ਮਿਲ ਸਕੇ, ਇਹ ਮੁਹਿੰਮ ਸ਼ੁਰੂ ਕੀਤੀ ਹੈ। ਇਹ ਇੱਕ ਡੈਮੋਨਸਟ੍ਰੇਸ਼ਨ ਹੈ ਪਿੰਡ ਤੋਂ ਵੀ ਇਸ ਤਰ੍ਹਾਂ ਤੁਸੀਂ ਕਰਿਓ। ਉਸ ਤੋਂ ਬਾਅਦ ਜਿੰਨੇ ਮੇਰੇ ਬਲਾਕ ਇੰਚਾਰਜ ਨੇ, ਉਹਨਾਂ ਨੂੰ ਕਹੂੰਗਾ ਇੱਕ ਇੱਕ ਪਿੰਡ ਚੁਣ ਕੇ ਅਸੀਂ ਕੁਝ ਦਿਨਾਂ ਦੇ ਵਿੱਚ ਹੀ ਉਹ ਰੱਖਾਂਗੇ ਇਸ ਤਰ੍ਹਾਂ ਦਾ ਪ੍ਰੋਗਰਾਮ ਤੇਈ ਪਿੰਡਾਂ ਦੇ ਵਿੱਚ। ਉਸ ਤੋਂ ਬਾਅਦ ਸਾਰੇ ਪਿੰਡ ਕਵਰ ਕਰਕੇ ਫਿਰ ਇੱਕ ਵੱਡੀ ਰੇਸ ਜਿਹੜੀ ਹੈ, ਬਹੁਤ ਸਾਰੇ ਸੁਲਤਾਨਪੁਰ ਪਾਰਟੀਸਪੇਟ ਕਰੂਗਾ ਉਹਦੇ 'ਚ, ਤੇ ਅਸੀਂ ਤੰਦਰੁਸਤ ਸੁਲਤਾਨਪੁਰ ਨੂੰ ਦੇਣਾ ਨਾਮ।
ਇਹ ਮੈਰਾਥਨ ਕਿੱਥੋਂ ਲੈ ਕੇ ਕਿੱਥੋਂ ਤੱਕ ਸ਼ੁਰੂ ਹੋ ਗਈ, ਕਿੱਥੋਂ ਖਤਮ ਹੋ ਗਈ?
ਇਹ ਇੱਥੋਂ ਤਕਰੀਬਨ ਬਾਰਾਂ ਕੁ ਕਿਲੋਮੀਟਰ ਜਾਣਾ, ਉੱਥੇ ਕਪੂਰਥਲੇ ਤੱਕ ਜਾਣਾ ਇੱਥੋਂ।
ਬੱਚੇ ਜੀ ਦੇਖਣ ਜਾਇਆ ਕਾਫੀ ਉਤਸ਼ਾਹ ਵੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ, ਦੇਖੋ ਆ ਜਿਹੜੇ ਬੱਚੇ ਗਰਾਊਂਡ 'ਚ ਆਉਂਦੇ ਨੇ, ਆ ਸਾਰੇ ਹੀ ਬੱਚੇ ਜਿਹੜੇ ਨੇ, ਇਹ ਦੇਖੋ ਤੁਸੀਂ ਕਿੱਦਾਂ ਭੱਜ ਕੇ ਆਉਂਦੇ ਆ। ਇਹਨਾਂ ਨੂੰ ਤੇ ਚਾਲੀ ਕਿਲੋਮੀਟਰ ਭਜਾ ਲਓ ਤੁਸੀਂ, ਕੋਈ ਹੈ ਹੀ ਨਹੀਂ ਹੈ। ਕਾਰਨ ਕੀ ਹੈ? ਤੇ ਦੇਖੋ ਆ ਜਿੰਨੀ ਕੁ ਮਾੜਾ ਮੋਟਾ ਅਸੀਂ ਕੋਸ਼ਿਸ਼ ਕੀਤੀ ਹੈ, ਥੋੜੀ ਜਿਹੀ ਹਿੰਮਤ ਕੀਤੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ, ਮੇਰੇ ਵੀਰਾਂ ਨੇ, ਤੇ ਉਹਦੇ ਨਾਲ ਕੀ ਹੋਇਆ ਕਿ ਆਹ ਗਰਾਊਂਡ 'ਚ ਆਉਣ ਨਾਲ ਤੰਦਰੁਸਤ ਨੇ। ਤੇ ਸਾਡਾ ਮਿਸ਼ਨ ਹੈ ਤੰਦਰੁਸਤ ਦਬੋਲੀਆਂ, ਇਹ ਹੋ ਗਿਆ ਤੰਦਰੁਸਤ, ਔਰ ਇਦੋਂ ਇਹਦਾ ਮੈਸੇਜ ਜਿਹੜਾ ਸਾਰੇ ਪਿੰਡਾਂ 'ਚ ਅਸੀਂ ਫੈਲਾਉਣਾ।